ਐਡਵੋਕੇਟ ਜੀ।
ਆਰ ਕੇ ਸੋਤਾ ਜੀ, ਅੱਜ ਚੋਣ ਬਾਰ ਚੋਣ ਦੀ ਇਲੈਕਸ਼ਨ ਚ ਅੱਜ ਕਿੰਨੇ ਕੈਂਡੀਡੇਟ ਸੀ ਔਰ ਕਿੰਨੀ ਕਿੰਨੀ ਵੋਟਾਂ ਉਹਨਾਂ ਨੂੰ ਮਿਲੀਆਂ?
ਸਭ ਤੋਂ ਪਹਿਲਾਂ ਤਾਂ ਮੈਂ ਜਿੰਨੇ ਵੀ ਸਾਡੇ ਸੂਝਵਾਨ ਵੋਟਰ ਨੇ, ਉਹਨਾਂ ਦਾ ਬਹੁਤ ਦਿਲੋਂ ਧੰਨਵਾਦ ਹਾਂ, ਜਿਨ੍ਹਾਂ ਨੇ ਕਿ ਸ਼ਾਂਤਮਈ ਤਰੀਕੇ ਨਾਲ ਵੋਟਾਂ ਪਾ ਕੇ ਅ, ਲੋਕਤੰਤਰ ਨੂੰ ਬਹਾਲ ਰੱਖਿਆ। ਠੀਕ ਹੈ ਜੀ। ਕੁੱਲ ਟੋਟਲ ਵੋਟ ਸੀ ਜਿਹੜੀਆਂ ਉਹ ਅ, ਦੋ ਸੌ ਬਾਈ ਸੀ ਜੀ, ਜਿਨ੍ਹਾਂ ਦੇ ਵਿੱਚੋਂ ਇੱਕ ਸੌ ਛਿਆਸੀ ਵੋਟਾਂ ਪੋਲ ਹੋਈਆਂ ਤੇ ਅ, ਸ੍ਰੀ ਐਨ ਐਸ ਢਿਲੋ ਸਾਹਿਬ ਨੂੰ ਪਈਆਂ ਇੱਕ ਸੌ ਅਠੱਤਰ ਵੋਟਾਂ ਤੇ ਸ੍ਰੀ ਐਸ ਕੇ ਗੋਇਲ ਜੀ ਨੂੰ ਪਈਆਂ ਸਿਰਫ ਅੱਠ ਵੋਟਾਂ ਤੇ ਇੱਕ ਸੌ ਸੱਤਰ ਵੋਟਾਂ ਦੇ ਬਹੁਤ ਵੱਡੇ ਮਾਰਜਨ ਨਾਲ।
ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਸਾਡੀ ਬਾਰ ਦੇ ਮੈਂਬਰਾਂ ਦਾ, ਸੀਨੀਅਰ ਦਾ, ਜੂਨੀਅਰ ਦਾ, ਸਾਰਿਆਂ ਦਾ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਬਹੁਤ ਵੱਡੇ ਮਾਰਜਨ ਦੇ ਨਾਲ ਸਰਦਾਰ ਨਵਦੀਪ ਸਿੰਘ ਢਿਲੋ ਸਾਹਿਬ ਨੂੰ ਜਿਤਾਇਆ। ਇਹਨਾਂ ਦਾ ਜਿਹੜਾ ਵਿਰੋਧੀ ਸੀਗੇ ਆਪਣਾ ਗੋਇਲ ਸਾਹਿਬ, ਉਹਨਾਂ ਨੂੰ ਸਿਰਫ ਅੱਠ ਵੋਟਾਂ ਪਈਆਂ ਨੇ, ਇੱਕ ਸੌ ਅਠੱਤਰ ਵੋਟਾਂ ਪਈਆਂ ਨੇ। ਬਾਕੀ ਇਹਨਾਂ ਤੋਂ ਇਲਾਵਾ ਜਿਹੜੀ secretary, vice president, joint secretary, cashier, librarian, ਸਾਰੇ ਐਗਜ਼ੈਕਟਿਵ ਮੈਂਬਰ ਅਨਅਪੋਜ਼ਡ ਆਏ ਸੀਗੇ ਤੇ ਸਾਰੀ ਟੀਮ ਢਿੱਲੋਂ ਸਾਹਿਬ ਦੇ ਨਾਲ ਖੜੀ ਆ। ਅਸੀਂ ਸਾਰਿਆਂ ਨੇ ਰਲ ਮਿਲ ਕੇ ਢਿੱਲੋਂ ਸਾਹਿਬ ਨੂੰ ਬਹੁਤ ਵੱਡੇ ਮਾਰਜਨ ਨਾਲ ਜਿਤਾਇਆ। ਇਸ ਲਈ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ।
ਓਕੇ ਜੀ, ਆ ਜਾ ਬੇਟਾ, ਇੱਧਰ ਆ ਜਾ ਓਏ। ਨਵਦੀਪ ਜੀ ਢਿੱਲੋਂ ਸਾਹਿਬ, ਅੱਜ ਤੁਸੀਂ ਬਾਰ ਐਸੋਸੀਏਸ਼ਨ ਚੋਣਾਂ 'ਚ ਵੀ ਜਿੱਤ ਹਾਸਲ ਕੀਤੀ ਹੈ, ਕਿੰਨੇ ਵੋਟਾਂ ਨਾਲ ਤੁਹਾਨੂੰ ਜਿੱਤ ਪ੍ਰਾਪਤ ਕੀਤੀ, ਕੀ ਬਾਰ ਐਸੋਸੀਏਸ਼ਨ ਵਾਸਤੇ ਕੰਮ ਕਰੋਗੇ ਅੱਗੇ?
ਸਰ, ਪਹਿਲਾਂ ਤਾਂ ਮੈਂ ਸਭ ਤੋਂ ਪਹਿਲਾਂ ਸਾਡੀ ਬਾਰ ਐਸੋਸੀਏਸ਼ਨ ਦੇ ਸਾਰੇ ਮੈਂਬਰਾਂ ਦਾ, ਜੋ ਪਿਛਲੀ ਵਾਰੀ ਵੀ ਮੇਰੀ ਟੀਮ ਸੀ ਉਹਨਾਂ ਦਾ, ਜੋ ਇਸ ਵਾਰ ਅਨਅਪੋਜ਼ ਚੁਣੀ ਗਈ ਆ ਉਹਨਾਂ ਦਾ ਵੀ, ਮੇਰੇ ਸੀਨੀਅਰ ਦਾ ਤੇ ਨਵੇਂ ਆਏ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਬੜੇ ਖੁੱਲ੍ਹੇ ਦਿਲ ਨਾਲ ਮੈਨੂੰ ਵੋਟਾਂ ਪਾਈਆਂ ਨੇ। ਮੈਨੂੰ ਇੱਕ ਸੌ ਅਠੱਤਰ ਵੋਟਾਂ ਮਿਲੀਆਂ ਨੇ ਤੇ ਮੇਰੇ ਵਿਰੋਧੀ ਕੈਂਡੀਡੇਟ ਨੂੰ ਸਿਰਫ ਅੱਠ ਵੋਟਾਂ ਪਈਆਂ ਨੇ, ਜੋ ਕਿ ਸਾਡੇ ਬਾਰ ਐਸੋਸੀਏਸ਼ਨ ਸਮਾਣਾ ਦੇ ਇਤਿਹਾਸ ਵਿੱਚ ਐਡੀ ਵੱਡੀ ਜਿੱਤ ਪਹਿਲੀ ਵਾਰ ਹੋਈ ਆ। ਇਹ ਮੇਰੇ ਸਾਥੀਆਂ ਦੇ ਸਹਿਯੋਗ ਤੋਂ ਬਗੈਰ ਨਹੀਂ ਹੋ ਸਕਦੀ। ਮੈਂ
ਦੋ ਕੁੱਲ ਕੁੱਲ ਵੋਟਾਂ ਦੋ ਸੌ ਬਾਈ ਸੀ?
ਕੁੱਲ ਵੋਟਾਂ ਦੋ ਸੌ ਬਾਈ ਸੀ, ਜਿਸ ਚੋਂ ਇੱਕ ਸੌ ਛਿਆਸੀ ਵੋਟਾਂ ਪੋਲ ਹੋਈਆਂ ਨੇ।
ਠੀਕ ਹੈ।
ਅੱਠ ਐਸ ਕੇ ਗੋਇਲ ਜੀ ਨੂੰ ਪਈਆਂ ਨੇ, ਇੱਕ ਸੌ ਅਠੱਤਰ ਮੈਨੂੰ ਪਈਆਂ ਨੇ।
ਤੁਸੀਂ ਵਕੀਲ ਭਾਈਚਾਰੇ ਵਾਸਤੇ ਅੱਗੇ ਕੀ ਕੰਮ ਕਰੋਗੇ?
ਸਾਡੇ ਵਕੀਲ ਭਾਈਚਾਰੇ ਵਾਸਤੇ ਜੋ ਵੀ ਇਹਨਾਂ ਦੀਆਂ ਮੁਸ਼ਕਲਾਂ ਨੇ, ਪਹਿਲਾਂ ਵੀ ਅਸੀਂ ਹੱਲ ਕਰਨ ਦੀ ਕੋਸ਼ਿਸ਼ ਕਰਦੇ ਰਹੇ ਹਾਂ ਤੇ ਉਹ ਪਹਿਲ ਦੇ ਆਧਾਰ ਤੇ ਕੀਤੀਆਂ ਜਾਣਗੀਆਂ। ਸਾਡੇ ਚੈਂਬਰ ਸੀ ਬਣਾਏ ਗਏ, ਉਹਨਾਂ ਦੇ ਕੁਝ ਕੰਮ ਅਧੂਰੇ ਨੇ, ਉਹ ਪੂਰੇ ਕੀਤੇ ਜਾਣਗੇ ਸਭ ਤੋਂ ਪਹਿਲਾਂ। ਬਾਕੀ ਜੋ ਵੀ ਮੁਸ਼ਕਲ ਆਊਗੀ, ਉਸ ਦੇ ਵਿੱਚ ਪਹਿਲ ਦੇ ਆਧਾਰ ਤੇ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਵਕੀਲਾਂ ਨਾਲ ਚੱਲਾਂਗੇ, ਉਹਨਾਂ ਦੇ ਪਹਿਲ ਦੇ ਆਧਾਰ ਤੇ ਕੰਮ ਹੱਲ ਕਰਾਂਗੇ।
ਸੰਦੀਪ, ਆ ਜਾ ਕੇ। ਹਾਂ ਸੰਦੀਪ ਜੀ, ਮੇਰੇ ਖਿਆਲ ਤੁਸੀਂ ਯੋਗਦਾਨ ਬਹੁਤ ਅੱਛਾ ਦਿੱਤਾ ਹੈ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਸਾਨੂੰ ਸਾਰੀ ਬਾਰ ਐਸੋਸੀਏਸ਼ਨ ਐਸੋਸੀਏਸ਼ਨ ਦਾ, ਸਾਡੇ ਸਾਰੇ ਸੀਨੀਅਰਸ ਦਾ, ਸਾਡੇ ਰਿਸਪੈਕਟਡ ਰੰਧਾਵਾ ਸਾਹਿਬ, ਦਵਿੰਦਰ ਸਿੰਘ ਢਿੱਲੋਂ ਜੀ ਤੇ ਜਿੰਨੇ ਵੀ ਸਾਡੀ ਸੀਨੀਅਰ ਬਾਡੀ ਹੈ, ਸਭ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ, ਸਾਡੇ ਪ੍ਰਧਾਨ ਅਸੀਂ ਅ, ਸਰਦਾਰ ਨਵਦੀਪ ਸਿੰਘ ਢਿੱਲੋਂ ਜੀ ਨੂੰ ਐਡੇ ਵੱਡੇ ਮਾਰਜਨ ਨਾਲ ਜਿੱਤ ਪ੍ਰਾਪਤ ਕਰਾਈ ਹੈ ਜੀ। ਇਸ ਕਰਕੇ ਮੈਂ ਸਭ ਦਾ ਬਹੁਤ ਤਹਿ ਤਹਿ ਦਿਲੋਂ ਧੰਨਵਾਦ ਕਰਦਾ ਹਾਂ।
ਆ ਜਾ।
ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਸਾਡੀ ਬਾਰ ਦੇ ਮੈਂਬਰਾਂ ਦਾ, ਸੀਨੀਅਰ ਦਾ, ਜੂਨੀਅਰ ਦਾ, ਸਾਰਿਆਂ ਦਾ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਬਹੁਤ ਵੱਡੇ ਮਾਰਜਨ ਦੇ ਨਾਲ ਸਰਦਾਰ ਨਵਦੀਪ ਸਿੰਘ ਢਿਲੋ ਸਾਹਿਬ ਨੂੰ ਜਿਤਾਇਆ। ਇਹਨਾਂ ਦਾ ਜਿਹੜਾ ਵਿਰੋਧੀ ਸੀਗੇ ਆਪਣਾ ਗੋਇਲ ਸਾਹਿਬ, ਤੇ ਉਹਨਾਂ ਨੂੰ ਸਿਰਫ ਅੱਠ ਵੋਟਾਂ ਟੋਟਲ ਪਈਆਂ ਨੇ, ਇੱਕ ਸੌ ਅਠੱਤਰ ਇਹਨਾਂ ਨੂੰ ਪਈਆਂ ਨੇ। ਬਾਕੀ ਇਹਨਾਂ ਤੋਂ ਇਲਾਵਾ ਜਿਹੜੀ secretary, vice president, joint secretary, cashier, librarian, ਸਾਰੇ ਐਗਜ਼ੈਕਟਿਵ ਮੈਂਬਰ ਅਨਅਪੋਜ਼ਡ ਆਏ ਸੀਗੇ ਤੇ ਸਾਰੀ ਟੀਮ ਢਿੱਲੋਂ ਸਾਹਿਬ ਦੇ ਨਾਲ ਖੜੀ ਆ। ਅਸੀਂ ਸਾਰਿਆਂ ਨੇ ਰਲ ਮਿਲ ਕੇ ਢਿੱਲੋਂ ਸਾਹਿਬ ਨੂੰ ਬਹੁਤ ਵੱਡੇ ਮਾਰਜਨ ਨਾਲ ਜਿਤਾਇਆ। ਇਸ ਲਈ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਓਕੇ ਜੀ, ਆ ਜਾ ਬੇਟਾ, ਇੱਧਰ ਆ ਜਾ ਓਏ।
ਸਾਰੇ ਅਹੁਦੇਦਾਰ ਜਿੱਤ ਗਏ ਸੀ। ਸਿਰਫ ਸਰਦਾਰ ਨਵਦੀਪ ਸਿੰਘ ਢਿੱਲੋਂ ਦਾ ਪ੍ਰੈਜ਼ੀਡੈਂਟ ਦੇ ਤੌਰ ਤੇ ਸਾਡੇ ਗਰੁੱਪ ਵੱਲੋਂ ਜਿਹੜੇ ਸੀ ਉਮੀਦਵਾਰ ਸੀ, ਉਹਨਾਂ ਦਾ ਕੰਟੈਸਟ ਹੋਇਆ। ਕੰਟੈਸਟ ਦੇ ਵਿੱਚ ਬੜੀ ਵੱਡੇ ਮਾਰਜਨ ਨਾਲ ਇੱਕ ਸੌ ਸੱਤਰ ਦੇ ਮੁ- ਇੱਕ ਸੌ ਸੱਤਰ ਦੇ ਮੁਕਾਬਲੇ ਅੱਠ ਵੋਟਾਂ ਦੇ ਉਹ ਦੇ ਨਾਲ ਜਿੱਤੇ ਨੇ, ਜਿਹਦੇ ਕਰਕੇ ਮੈਂ ਸਾਰੀ ਸਮੁੱਚੀ ਟੀਮ ਨੂੰ ਵਧਾਈ ਦਿੰਦਾ। ਸਮੁੱਚੀ ਟੀਮ ਵਧਾਈ ਦੀ ਪਾਤਰ ਹੈ। ਸਾਡੀ ਸਾਰੀ ਬਾਰ ਐਸੋਸੀਏਸ਼ਨ ਦੇ ਇੱਕ ਇੱਕ ਮੈਂਬਰ ਵਧਾਈ ਦਾ ਪਾਤਰ ਹੈ, ਜਿਨ੍ਹਾਂ ਨੇ ਸਾਡਾ ਐਡਾ ਵੱਡਾ ਸਹਿਯੋਗ ਦਿੱਤਾ ਹੈ ਤੇ ਸਾਡੇ ਗਰੁੱਪ ਨੂੰ ਬੜੀ ਵੱਡੀ ਲੀਡ ਨਾਲ ਜਿਤਾਇਆ ਹੈ। ਤੇ
ਆਇਓ ਵੀ।
ਸਾਰਾ ਗਰੁੱਪ ਆ ਜਾਓ, ਫੋਟੋ ਖਿਚਾਈਏ ਜੀ।
Don't worry, don't worry.